ਜੂਨ 1984 ਨੂੰ ਦਰਬਾਰ ਸਾਹਿਬ ਉੱਪਰ ਤਤਕਾਲੀ ਕਾਂਗਰਸ ਸਰਕਾਰ ਵੱਲੋਂ ਕੀਤੇ ਗਏ ਹਮਲੇ ਦੇ ਜ਼ਖਮ ਪੂਰੀ ਤਰ੍ਹਾਂ ਨਾਲ ਸਿੱਖ ਹਿਰਦਿਆਂ ਵਿੱਚ ਬਰਕਰਾਰ ਹਨ। 41ਵੀਂ ਬਰਸੀ ਦੇ ਮੌਕੇ ਉੱਪਰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਨੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਮੁੜ ਯਾਦ ਕੀਤਾ ਹੈ। ਇਹ ਬਰਸੀ 6 ਜੂਨ ਨੂੰ ਸੁੱਖ ਸ਼ਾਂਤੀ ਨਾਲ ਭਾਵੇਂ ਖਤਮ ਹੋ ਗਈ ਹੈ, ਪਰ ਬਹੁਤ ਸਾਰੇ ਸਵਾਲ ਤੇ ਬਹੁਤ ਸਾਰੀਆਂ ਚਿੰਤਾਵਾਂ ਇਹ ਲੋਕਾਂ ਦੇ ਮਨਾਂ ਵਿੱਚ ਛੱਡ ਗਈ ਹੈ। ਕੁਝ ਉਹ ਲੋਕ ਨੇ ਜਿਨ੍ਹਾਂ ਨੇ ਇਸ ਹਮਲੇ ਨੂੰ ਜੂਨ 1984 ਦੇ ਵਿੱਚ ਨੇੜਿਓਂ ਵੇਖਿਆ ਹੈ ਤੇ ਕੁਝ ਉਹ ਲੋਕ ਸਨ ਜਿਨ੍ਹਾਂ ਨੇ ਇਸ ਨੂੰ ਇੱਕ ਡਿਸਟੈਂਸ ਤੋਂ ਵੇਖਿਆ ਸੀ। ਅੱਜ ਵੀ ਅਸੀਂ ਅਮਰੀਕਾ ਦੇ ਵਿੱਚ ਬੈਠੇ ਹੋਏ ਇਹਦੇ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਹਾਂ ਕਿ ਜੂਨ 1984 ਦੇ 41 ਸਾਲ ਹੋ ਜਾਣ ਤੋਂ ਬਾਅਦ ਸਿੱਖਾਂ ਨੇ ਕੀ ਸਬਕ ਸਿੱਖਿਆ ਹੈ। ਜੋ ਦ੍ਰਿਸ਼ ਤੇ ਤਸਵੀਰਾਂ ਸਾਨੂੰ ਅਕਾਲ ਤਖਤ ਸਾਹਿਬ ਉੱਪਰ ਨਜ਼ਰ ਆਈਆਂ ਨੇ, ਜਿੱਥੇ ਦਮਦਮੀ ਟਕਸਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੌਜੂਦਾ ਕਾਰਜਕਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵਿੱਚ ਟਕਰਾਅ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਸਨ, ਉਹਨਾਂ ਦੇ ਹੁਣ ਕੀ ਅਰਥ ਸਾਹਮਣੇ ਆਉਣਗੇ, ਇਹਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਜਸਦੀਪ ਸਿੰਘ ਜੈਸੀ, ਜਿਹੜੇ ਨਾ ਸਿਰਫ ਅਮਰੀਕਨ ਰਾਜਨੀਤੀ ਬਾਰੇ ਹੀ ਬਲਕਿ ਭਾਰਤ ਤੇ ਸਿੱਖ ਰਾਜਨੀਤੀ ਦੇ ਵਿੱਚ ਵੀ ਗਹਿਰੀ ਦਿਲਚਸਪੀ ਰੱਖਦੇ ਨੇ। ਜਸਦੀਪ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ। ਦੁਖੀ ਹਿਰਦੇ ਨਾਲ ਮੈਨੂੰ ਇਹ ਪੁੱਛਣਾ ਪੈ ਰਿਹਾ ਕਿ ਜੋ ਦ੍ਰਿਸ਼ ਤੁਸੀਂ ਵੇਖੇ ਨੇ, ਮਨਾਂ ਨੂੰ ਉਦਾਸ ਕਰਨ ਵਾਲੇ ਨੇ। 41 ਸਾਲਾਂ ਦੇ ਲੰਮੇ ਵਕਫੇ ਤੋਂ ਬਾਅਦ ਜੋ ਕੁਛ ਉੱਥੇ ਹੋਇਆ ਹੈ, ਜਿਸ ਤਰ੍ਹਾਂ ਦੀ ਸਿਚੁਏਸ਼ਨ ਸੀ, ਜਿਸ ਤਰ੍ਹਾਂ ਨਾਲ ਉੱਥੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ, ਨਿਹੰਗ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਅਕਾਲ ਤਖਤ ਸਾਹਿਬ ਤੇ ਹੋਰ ਲੋਕ ਉੱਥੇ ਪਹੁੰਚੇ ਹੋਏ ਸਨ। ਲੋਕਾਂ ਦੇ ਸਾਹ ਸੂਤੇ ਹੋਏ ਸਨ ਕਿ ਸਾਡਾ ਕਿਤੇ ਫਿਰ ਸਿੱਖ ਕੌਮ ਦਾ ਜਲੂਸ ਨਾ ਨਿਕਲੇ। ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਕੀ ਵੇਖਿਆ ਤੇ ਇਹਦੇ ਬਾਰੇ ਕੀ ਕਹੋਗੇ?
ਧਨੋਆ ਸਾਹਿਬ, ਜਿਵੇਂ ਤੁਸੀਂ ਆਪਣੀ ਭੂਮਿਕਾ ਵਿੱਚ ਦੱਸਿਆ ਕਿ 84 ਅਸੀਂ ਸਾਰਿਆਂ ਨੇ ਦੇਖਿਆ, ਕੁਝ ਅਸੀਂ ਨੇੜਿਓਂ ਵੇਖਿਆ, ਕੁਝ ਨਾਲ ਦੂਰੋਂ ਵੇਖਿਆ, ਪਰ ਹਰ ਸਿੱਖ ਦੁਨੀਆ ਵਿੱਚ ਜਿਸ ਵੇਲੇ ਵੀ ਸੀ, ਉਹ ਉਸ ਵੇਲੇ ਦਾ 84 ਦੇ ਜਿਹੜੇ operation blue star ਹੈ, ਇਹਦੇ ਨਾਲ ਜੁੜਿਆ ਹੋਇਆ ਸੀ। ਔਰ ਮੇਰੀ ਵੀ ਉਮਰ ਉਸ ਵੇਲੇ ਟੀਨੇਜਰ ਦੀ ਸੀ ਔਰ ਬਹੁਤ ਇਹ ਜਿਹੜੀ ਹਾਦਸਾ ਸੀ, ਇੱਕ ਸਾਰੀ ਜ਼ਿੰਦਗੀ ਲਈ, ਬਲਕਿ ਮੈਂ ਤਾਂ ਕਹਿੰਦਾ ਜਨਰੇਸ਼ਨਸ ਲਈ, ਇੱਕ ਸਾਡੀ ਸਿੱਖ ਸਾਈਕੀ ਤੇ ਸਿੱਖ ਇਤਿਹਾਸ ਤੇ ਇੱਕ ਬਹੁਤ ਵੱਡਾ ਇੰਪ੍ਰੈਸ਼ਨ ਛੱਡ ਕੇ ਗਿਆ ਹੈ। ਔਰ ਇੰਨੀ ਕੁਰਬਾਨੀਆਂ, ਇੰਨੀ ਸ਼ਹਾਦਤਾਂ, ਇੰਨੀ ਡਿਸਟਰਕਸ਼ਨ ਤੋਂ ਬਾਅਦ ਵੀ ਅੱਜ ਬੜਾ ਅਫਸੋਸ ਹੁੰਦਾ ਹੈ ਕਿ ਅਸੀਂ ਇਸ ਤੋਂ ਕੁਝ ਵੀ ਨਹੀਂ ਸਿੱਖੇ।
ਔਰ ਜਿਹੜੀ ਇਹ ਮੂਵਮੈਂਟ ਚੱਲੀ ਸੀ 84 ਤੋਂ ਪਹਿਲਾਂ, ਜਿਹੜੀ ਇੱਕ ਸਿੱਖਾਂ ਦੇ ਜਿਹਨੂੰ ਅਸੀਂ ਕਹਿੰਦੇ ਸੀ ਸੁੱਤੀ ਕੌਮ ਜਗਾਈ ਗਈ ਹੈ, ਉਹ ਜਿਹੜੇ ਮੁੱਦੇ ਸਨ ਉਹ ਅੱਜ ਵੀ ਉੱਥੇ ਦੇ ਉੱਥੇ ਹੀ ਨੇ। ਅਸੀਂ ਉਹਨਾਂ ਮੁੱਦਿਆਂ ਨੂੰ ਤੇ ਅਸੀਂ ਫਰੋਲਿਆ ਵੀ ਨਹੀਂ। ਅਸੀਂ ਅੱਜ ਸਿੱਖਾਂ ਦੀ ਜਿਹੜੀ ਇੱਕ ਅਪਲਿਫਟਮੈਂਟ ਵਾਸਤੇ ਜਾਂ ਪੰਜਾਬ ਐਜ਼ ਅ ਹੋਲ ਦੀ ਅਪਲਿਫਟਮੈਂਟ ਵਾਸਤੇ ਜਾਂ ਇਕਨੋਮਿਕ ਇੰਪਰੂਵਮੈਂਟ ਵਾਸਤੇ ਜਿਹੜੇ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਸੀ, ਉਹਦੇ 'ਚ ਪੰਜਾਬ ਵਾਸਤੇ ਮੋਰ ਰਾਈਟਸ ਦੇਣ ਦੀ ਗੱਲ ਸੀ ਸਟੇਟਾਂ ਦੀ, ਜਿਹੜੇ ਕਿ ਕਈ ਸਟੇਟਾਂ ਨੂੰ ਹੁਣ ਮਿਲ ਰਹੇ ਨੇ। ਔਰ ਲੇਕਿਨ ਪੰਜਾਬ ਵਿੱਚ ਅਸੀਂ ਸਿਰਫ ਹਰ ਸਾਲ ਇੱਕ ਨਾਅਰਾ ਲਾ ਦਿੰਦੇ ਹਾਂ, ਨੈਵਰ ਫੋਰਗਿਵ ਨੈਵਰ ਫੋਰਗੇਟ, ਤੇ ਅਸੀਂ ਸੋਚਦੇ ਹਾਂ ਵੀ ਸਾਡੀ ਡਿਊਟੀ ਬਹੁਤ ਮੁੱਕ ਗਈ ਤੇ ਇੱਕ ਵਿਕਟਿਮ ਮੈਂਟੈਲਿਟੀ ਜਿਹੀ ਬਣਾ ਕੇ ਬਹਿ ਗਏ ਹਾਂ ਵੀ ਸਾਡੇ ਨਾਲ ਤੇ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਹੋਇਆ, ਬਿਲਕੁਲ ਹੋਇਆ, ਔਰ ਹੋਰ ਵੀ ਕੌਮਾਂ ਨਾਲ ਇਸ ਦੁਨੀਆ ਵਿੱਚ ਹੋਇਆ ਹੈ, ਪਰ ਅਸੀਂ ਇਸ ਮੈਂਟੈਲਿਟੀ ਤੋਂ ਨਿਕਲ ਕੇ ਹੁਣ ਅੱਗੇ ਵਧਣ ਦੀ ਲੋੜ ਹੈ। ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਸ ਵੇਲੇ ਦੀ ਸਾਡੀ ਜਿਹੜੀ ਅਕਾਲੀ ਲੀਡਰਸ਼ਿਪ ਸੀ, ਲੌਂਗੋਵਾਲ, ਉਸ ਤੋਂ ਪਹਿਲਾਂ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਰਹੇ ਨੇ ਸੰਤ ਬਾਬਾ ਕਰਤਾਰ ਸਿੰਘ ਜੀ, ਹੋਰ ਜਿਹੜੇ ਲੀਡਰ ਸਾਹਿਬਾਨ ਸਨ ਉਸ ਵੇਲੇ, ਉਹਨਾਂ ਦੀ ਸੋਚ ਕੋਈ ਇਹ ਜਿਹੜਾ ਅੱਜ ਕੱਲ੍ਹ ਗੁੰਮਰਾਹ ਕਰ ਲਿਆ ਕੌਮ ਨੂੰ ਤੇ ਹੋਰ ਪਾਸੇ ਲਿਜਾ ਰਹੀ ਹੈ ਸਾਡੀ ਜਥੇਬੰਦੀਆਂ, ਉਹ ਨਹੀਂ ਸੀ। ਉਹਨਾਂ ਦਾ ਸੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਪੰਜਾਬ ਦੇ ਕਿਸਾਨਾਂ ਦੇ ਬਾਰੇ ਸੋਚਣ ਦੀ, ਪੰਜਾਬ ਦੇ ਵਿੱਚ ਸਿੱਖਾਂ ਦਾ ਸਟੇਟਸ ਉੱਚਾ ਕਰਨ ਲਈ, ਇੰਡੀਆ ਵਿੱਚ ਇੰਡੀਆ ਦਾ ਸਟੇਟਸ ਉੱਚਾ ਕਰਨ ਲਈ। ਉਸ ਵੇਲੇ ਅੱਜ ਕੋਈ ਵੀ ਸਰਕਾਰ, ਨਾ ਕਾਂਗਰਸ ਸਰਕਾਰ, ਕਾਂਗਰਸ ਨੇ ਤਾਂ ਖੈਰ ਕਰਾਈ ਸੀ operation blue star, ਜਾਂ ਉਸ ਤੋਂ ਬਾਅਦ ਕੋਈ ਵੀ ਸਰਕਾਰ ਨਾ ਇਸ ਪਾਸੇ ਧਿਆਨ ਦੇ ਰਹੀ ਹੈ, ਨਾ ਹੀ ਸਿੱਖ ਲੀਡਰਸ਼ਿਪ ਇਸ ਪਾਸੇ ਧਿਆਨ ਦੇ ਰਹੇ ਨੇ।
absolutely.
ਅੱਜ ਅਸੀਂ ਕਿੱਧਰ ਚਲੇ ਗਏ ਹਾਂ? ਜੂਨ 84 ਦੇ ਮਹੀਨੇ ਨੂੰ ਇੱਕ ਪ੍ਰੋਪਗੈਂਡਾ ਦਾ ਹਫਤਾ ਬਣਾ ਕੇ ਬਸ ਅਸੀਂ ਬਹਿ ਗਏ ਹਾਂ। ਅੱਜ ਅਸੀਂ ਜੇ ਆਪਣਾ ਐਨਾਲਿਸਿਸ ਕਰੀਏ ਕਿ ਪਿਛਲੇ 41 ਸਾਲ 'ਚ ਪੰਜਾਬ ਨੇ ਖੱਟਿਆ ਕੀ, ਚਲੋ ਅਸੀਂ 80 ਤੇ 90 ਦੇ ਦਹਾਕੇ ਕਹਿ ਦਿੰਦੇ ਹਾਂ ਬਈ ਕਾਲਾ ਦੌਰ ਸੀ, ਬੁੱਚੜ KPS Gill ਆਏ, ਸਾਰਾ ਕੁਝ ਹੋਇਆ।
ਕਾਲਾ ਦੌਰ ਸੀ ਜੀ।
ਚਲੋ ਫਿਰ ਮਿਡ 90s ਤੋਂ ਬਾਅਦ ਪੰਜਾਬ ਵਿੱਚ ਪੀਸ ਵੀ ਆਇਆ, ਸਾਡੀ ਆਪਣੀ ਸਰਕਾਰਾਂ ਆ ਗਈਆਂ। ਉਸ ਤੋਂ ਬਾਅਦ ਅਸੀਂ ਫਿਰ ਕਾਂਗਰਸ ਚੁਣੀ, ਇੱਕ ਤਰ੍ਹਾਂ ਦਾ ਲੋਕਤੰਤਰ ਬਹਾਲ ਹੋ ਗਿਆ ਸੀ ਪੰਜਾਬ ਵਿੱਚ। ਅਸੀਂ ਫਿਰ ਵੀ ਉੱਥੇ ਪੰਜਾਬ ਦੀ ਤਰੱਕੀ ਕਿਉਂ ਨਹੀਂ ਕਰ ਸਕੇ? ਮੈਨੂੰ ਕੱਲ੍ਹ ਮੈਂ ਇੱਕ ਆਰਟੀਕਲ ਪੜ੍ਹਿਆ ਔਰ ਮੈਨੂੰ ਸ਼ਰਮ ਆਈ ਕਿ ਅੱਜ ਬਿਹਾਰ, ਜੋ ਕਿ ਉਹ ਵੀ ਭਾਰਤ ਦਾ ਹਿੱਸਾ, ਮੈਂ ਇਹਦੇ 'ਚ ਕੋਈ ਬਿਹਾਰ ਦੀ ਬੁਰਾਈ ਨਹੀਂ ਕਰ ਰਿਹਾ, ਪਰ ਬਿਹਾਰ ਤੋਂ ਸਬਜ਼ੀਆਂ ਅੱਜ ਦੁਬਈ ਐਕਸਪੋਰਟ ਹੋ ਰਹੀਆਂ ਨੇ। ਬਿਹਾਰ ਦੀ ਸਰਕਾਰ ਨੇ ਐਗਰੋ ਯੂਨਿਟਸ ਲਾਈਆਂ ਨੇ, ਕੋਲਡ ਸਟੋਰੇਜ ਲਗਾ ਕੇ ਦਿੱਤੇ ਨੇ ਔਰ ਉੱਥੇ ਫਾਰਮਿੰਗ ਹੋ ਰਹੀ ਹੈ ਸਬਜ਼ੀਆਂ ਦੀ।
ਤੇ ਉਹ ਹੁਣ ਸਿੱਧੀਆਂ ਦੁਬਈ ਐਕਸਪੋਰਟ ਹੋ ਰਹੀਆਂ ਨੇ। ਤੇ ਪੰਜਾਬ ਜਿਹੜਾ ਸਾਡਾ ਐਗਰੀਕਲਚਰ ਦਾ ਰਾਜਾ, ਤੇ ਅਸੀਂ ਸਿੱਖ ਜਿਹੜੇ ਦੁਨੀਆ 'ਚ ਸਾਡੀ ਛਾਪ ਹੈ, ਕੈਲੀਫੋਰਨੀਆ ਜਾ ਕੇ ਅਸੀਂ ਮੱਲਾਂ ਮੱਲੀਆਂ, ਸਾਡੇ ਭਰਾ ਨੇ ਇੱਥੇ ਕੈਲੀਫੋਰਨੀਆ ਸਿੱਖ ਜਿਨ੍ਹਾਂ ਕੋਲ 15-15, 20-20 ਹਜ਼ਾਰ ਏਕੜ ਦੇ ਫਾਰਮਸ ਨੇ, ਤੇ ਪੰਜਾਬ ਤੋਂ ਕਿਉਂ ਨਹੀਂ ਐਕਸਪੋਰਟ ਹੋ ਰਹੀ ਜੀ ਸਬਜ਼ੀ? ਕਿਉਂਕਿ ਸਾਡੀ ਲੀਡਰਸ਼ਿਪ ਜਿਹੜੀ ਹੈ ਇਹ ਬਸ ਇਹਨਾਂ ਮੁੱਦਿਆਂ 'ਚ ਹੀ ਬੈਠੀ ਹੈ। ਔਰ ਸ਼ਰਮ ਆਉਂਦੀ ਹੈ ਕਈ ਵਾਰੀ, ਔਰ ਦਿਲ ਨੂੰ ਅਫਸੋਸ ਹੁੰਦਾ ਹੈ, ਦੁੱਖ ਹੁੰਦਾ ਹੈ ਕਿ ਅੱਜ ਅਸੀਂ ਇਹਨਾਂ ਗੱਲਾਂ ਤੋਂ ਹੀ ਨਹੀਂ ਉੱਪਰ ਉੱਠ ਸਕੇ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਬਣੇਗਾ, ਕੌਣ ਨਹੀਂ ਬਣੇਗਾ। ਤੁਸੀਂ ਅੱਜ ਜੀ ਤਿੰਨ ਪੱਖ ਜਿਹੜੇ ਸਾਡੇ ਤਖਤ ਨੂੰ ਇੱਕ ਪਾਸੇ ਹੋ ਗਏ ਨੇ, ਦੋ ਇੱਕ ਪਾਸੇ ਹੋ ਗਏ ਨੇ, ਅਸੀਂ ਇਹ ਚੱਲ ਹੀ ਨਹੀਂ ਸਕ ਰਹੇ। ਮੈਂ ਸਮਝਦਾ ਕਿ ਅੱਜ ਸਾਡੀ 1984 ਜੇ ਲੀਡਰਸ਼ਿਪ ਆ ਜਾਏ, ਈਵਨ ਸੰਤ ਭਿੰਡਰਾਂ ਵਾਲੇ ਜੇ ਅੱਜ ਆ ਕੇ ਵੇਖਣ ਤੇ ਉਹ ਵੀ ਇਹ ਕਹਿਣਗੇ ਵੀ ਇਹ ਸਿੱਖੋ ਕੀ ਕਰ ਰਹੇ ਹੋ? ਮੇਰੀ ਮੂਵਮੈਂਟ ਤਾਂ ਤੁਹਾਨੂੰ ਉੱਪਰ ਲਿਜਾਣ ਵਾਸਤੇ ਸੀ, ਮੇਰੀ ਮੂਵਮੈਂਟ ਸੀ ਪੰਜਾਬ ਨੂੰ ਉੱਪਰ ਲਿਜਾਣ ਵਾਸਤੇ, ਤੁਸੀਂ ਤੇ ਆਪਸ 'ਚ ਹੀ ਇਹ ਪੁਆੜੇ ਪਾ ਕੇ ਬਹਿ ਗਏ ਹੋ। ਤੁਸੀਂ ਤੇ ਹੁਣ ਇੱਥੇ ਹਿੰਦੂ ਸਿੱਖ ਤੇ ਛੱਡੋ, ਉਹ ਤੇ ਨਫ਼ਰਤਾਂ ਪਾਉਂਦੇ ਹੀ ਹੋ, ਪਰ ਤੁਸੀਂ ਤੇ ਹੁਣ ਆਪਸ ਵਿੱਚ ਹੀ ਨਫ਼ਰਤਾਂ ਪਾਉਣੀਆਂ ਸ਼ੁਰੂ ਕਰਤੀਆਂ। ਤੇ ਇਹ ਸਾਨੂੰ ਮੈਂ ਸਮਝਦਾ ਕਿ ਇੱਕ ਲੀਡਰਸ਼ਿਪ ਦਾ ਘਾਟ ਹੈ। ਅਸੀਂ ਪਹਿਲਾਂ ਵੀ ਸ਼ੋਅ 'ਚ ਡਿਸਕਸ ਕਰ ਚੁੱਕੇ ਹਾਂ ਕਿ ਬਹੁਤ ਵੱਡਾ ਸਾਡੀ ਕੌਮ ਨੂੰ ਇਸ ਵੇਲੇ ਲੀਡਰਸ਼ਿਪ ਦਾ ਵੈਕਿਊਮ ਹੈ। ਔਰ ਜਦੋਂ ਵੀ ਲੀਡਰਸ਼ਿਪ ਦੇ ਵੈਕਿਊਮ ਹੁੰਦੇ ਨੇ, ਜਦੋਂ ਵੀ ਲੜਾਈਆਂ ਸ਼ੁਰੂ ਹੁੰਦੀਆਂ ਨੇ ਲੀਡਰਸ਼ਿਪ ਦੇ ਪਿੱਛੇ, ਤਾਂ ਫਿਰ ਉਹ ਕੌਮਾਂ ਜਿਹੜੀਆਂ ਨੇ ਉਸ ਵੇਲੇ ਬਹੁਤ ਹੀ ਮੁਸ਼ਕਲ ਦੌਰ ਚੋਂ ਗੁਜ਼ਰਦੀਆਂ ਨੇ, ਔਰ ਅਸੀਂ ਵੀ ਗੁਜ਼ਰ ਰਹੇ ਹਾਂ। ਔਰ ਇਹੀ ਲੱਗਦਾ ਹੈ ਕਿ ਕਿਧਰੇ ਇਹੀ ਡਰ ਲੱਗਦਾ ਰਹਿੰਦਾ ਕਿ ਉਹ ਜਿਹੜੇ ਕਾਲੇ ਦਿਨ ਸਨ ਉਹ ਦੁਬਾਰਾ ਪੰਜਾਬ 'ਚ ਨਾ ਆਉਣ।
ਅੱਜ ਸਾਨੂੰ ਇਸ 41ਵੀਂ ਬਰਸੀ ਦੇ ਮੌਕੇ ਉੱਪਰ ਆਪਣੇ ਇਤਿਹਾਸ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਉਹਨਾਂ ਕੁਰਬਾਨੀਆਂ ਤੋਂ ਜਿਸ ਪਰਪਸ ਲਈ, ਜਿਸ ਕੌਜ਼ ਲਈ ਉਹਨਾਂ ਸਿੱਖਾਂ ਨੇ ਕੀਤੀਆਂ ਸਨ, ਕੀ ਅਸੀਂ ਇਹਦੇ ਬਾਰੇ ਕੁਝ ਅਮਲ ਕਰ ਪਾਵਾਂਗੇ ਜਾਂ ਜੋ ਵੀ ਸਿੱਖ ਲੀਡਰਸ਼ਿਪ ਇੱਥੇ ਜਾਂ ਉੱਥੇ ਹੈ ਉਹ ਸਿੱਖ ਕੌਮ ਨੂੰ ਠੀਕ ਅਗਵਾਈ ਦੇ ਸਕੇਗੀ? ਇਹਦੇ ਬਾਰੇ ਸਾਡਾ ਪੁਨਰ ਵਿਚਾਰ ਕਰਨਾ ਬਣਦਾ ਹੈ। ਸਾਡੇ ਬੰਦੀ ਸਿੰਘ ਜੇਲ੍ਹਾਂ ਵਿੱਚ ਨੇ, ਨਸ਼ੇ ਦਾ ਦੈਂਤ ਪੰਜਾਬ ਵਿੱਚ ਉਸੇ ਤਰ੍ਹਾਂ ਹੀ ਹੈ। ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਪੰਜਾਬ ਦੇ ਵਿੱਚ ਆ ਕੇ ਲੁੱਟਣ ਲਈ ਮੁੜ ਬੈਠ ਗਈ ਹੈ। ਕਈ ਹੋਰ ਅਹਿਮ ਮੁੱਦੇ ਨੇ ਜਿਨ੍ਹਾਂ ਦਾ ਜ਼ਿਕਰ ਜਸਦੀਪ ਜੀ ਨੇ ਕੀਤਾ ਹੈ। ਜੇ ਬਿਹਾਰ ਸਬਜ਼ੀਆਂ ਭੇਜਣ ਦੇ ਵਿੱਚ ਸਾਊਦੀ ਅਰਬ ਤੇ ਉਹਨਾਂ ਮੁਲਕਾਂ ਦੇ ਵਿੱਚ ਪਹਿਲ ਕਦਮੀ ਕਰ ਸਕਦਾ ਹੈ, ਤੇ ਪੰਜਾਬ ਦੇ ਵਿੱਚ ਤੁਸੀਂ ਤੇ ਅਸੀਂ ਕਦੋਂ ਦੀ ਇਹ ਕਦਮ ਪੁੱਟਣ ਦੀ ਗੱਲ ਕਰਦੇ ਹਾਂ? ਇਹ ਕਦਮ ਕਦੋਂ ਸਾਰਥਕ ਹੋਣਗੇ? ਇਹਨਾਂ ਚੀਜ਼ਾਂ ਦੇ ਬਾਰੇ ਸਾਨੂੰ ਮੁੜ ਸਿਰ ਜੋੜ ਕੇ ਬੈਠ ਕੇ ਵਿਚਾਰ ਕਰਕੇ ਅੱਗੇ ਤੁਰਨਾ ਹੋਵੇਗਾ। ਅੱਜ ਦੇ ਪ੍ਰੋਗਰਾਮ ਵਿੱਚ ਫਿਲਹਾਲ ਇੰਨਾ ਹੀ। ਜੇ ਸਾਡਾ ਇਹ ਪ੍ਰੋਗਰਾਮ ਚੰਗਾ ਲੱਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ।